ਜੇ ਨਾ ਰਹੀ ਹਰਿਆਲੀ ਫੇਰ ਕੀ ਕਰਨਾ ਤਖਤਾਂ ਨੂੰ, ਸੁਣ ਭਾਈ ਆਰੇ ਵਾਲਿਆ ਵੇ ਨਾ ਚੀਰ ਦਰਖਤਾਂ ਨੂੰ। ਜੇ ਨਾ ਰਹੀ ਹਰਿਆਲੀ ਫੇਰ ਕੀ ਕਰਨਾ ਤਖਤਾਂ ਨੂੰ, ਸੁਣ ਭਾਈ ਆਰੇ ਵਾਲਿਆ ਵੇ ਨਾ ਚੀਰ ਦਰਖਤਾਂ ਨੂੰ। ਜੇ ਨਾ ਰਹੀ ਹਰਿਆਲੀ ਫੇਰ ਕੀ ਕਰਨਾ ਤਖਤਾਂ ਨੂੰ, ਸੁਣ ਭਾਈ ਆਰੇ ਵਾਲਿਆ ਵੇ ਨਾ ਚੀਰ ਦਰਖਤਾਂ ਨੂੰ। ਹਰੇ ਕਚੂਰ ਤੇ ਟੱਕ ਵੱਜਿਆ ਉਹਦੇ ਕੰਬ ਦੇ ਪੱਤੇ ਨੇ, ਜੋ ਇਹਨਾਂ ਕੰਮ ਦੇਣਾ ਉਹ ਨਹੀਂ ਦੇਣਾ ਗੱਤੇ ਨੇ। ਹਰੇ ਕਚੂਰ ਤੇ ਟੱਕ ਵੱਜਿਆ ਉਹਦੇ ਕੰਬ ਦੇ ਪੱਤੇ ਨੇ, ਜੋ ਇਹਨਾਂ ਕੰਮ ਦੇਣਾ ਉਹ ਨਹੀਂ ਦੇਣਾ ਗੱਤੇ ਨੇ। ਜੇ ਜ਼ਿਆਦਾ ਹੀ ਲੋੜ ਤਾਂ ਵੱਢ ਲੈ ਸੁੱਕਿਆਂ ਸਖਤਾਂ ਨੂੰ, ਸੁਣ ਭਾਈ ਆਰੇ ਵਾਲਿਆ ਵੇ ਨਾ ਚੀਰ ਦਰਖਤਾਂ ਨੂੰ। ਜੇ ਨਾ ਰਹੀ ਹਰਿਆਲੀ ਫੇਰ ਕੀ ਕਰਨਾ ਤਖਤਾਂ ਨੂੰ, ਸੁਣ ਭਾਈ ਆਰੇ ਵਾਲਿਆ ਵੇ ਨਾ ਚੀਰ ਦਰਖਤਾਂ ਨੂੰ। ਜੇ ਨਾ ਰਹੀ ਹਰਿਆਲੀ ਫੇਰ ਕੀ ਕਰਨਾ ਤਖਤਾਂ ਨੂੰ, ਸੁਣ ਭਾਈ ਆਰੇ ਵਾਲਿਆ ਵੇ ਨਾ ਚੀਰ ਦਰਖਤਾਂ ਨੂੰ। ਪੱਤਝੜ ਵਿੱਚ ਪੱਤ ਝੜ ਗਏ ਤਾਂ ਰੁੱਤਾਂ ਵਰਗੇ ਨੇ, ਪਾਣੀ ਪਾ ਪਾ ਪਾਲੇ ਇਹ ਤਾਂ ਪੁੱਤਾਂ ਵਰਗੇ ਨੇ। ਪੱਤਝੜ ਵਿੱਚ ਪੱਤ ਝੜ ਗਏ ਤਾਂ ਰੁੱਤਾਂ ਵਰਗੇ ਨੇ, ਪਾਣੀ ਪਾ ਪਾ ਪਾਲੇ ਇਹ ਤਾਂ ਪੁੱਤਾਂ ਵਰਗੇ ਨੇ। ਕੋਈ ਆ ਸਮਝਾਵੋ ਇਹਨਾਂ ਦਿਲੋਂ ਕੁਰਖਤਾਂ ਨੂੰ, ਸੁਣ ਭਾਈ ਆਰੇ ਵਾਲਿਆ ਵੇ ਨਾ ਚੀਰ ਦਰਖਤਾਂ ਨੂੰ।
ਜੇ ਨਾ ਰਹੀ ਹਰਿਆਲੀ ਫੇਰ ਕੀ ਕਰਨਾ ਤਖਤਾਂ ਨੂੰ। ਸੁਣ ਭਾਈ ਆਰੇ ਵਾਲਿਆ ਵੇ ਨਾ ਚੀਰ ਦਰਖਤਾਂ ਨੂੰ। ਜੇ ਨਾ ਰਹੀ ਹਰਿਆਲੀ ਫੇਰ ਕੀ ਕਰਨਾ ਤਖਤਾਂ ਨੂੰ। ਸੁਣ ਭਾਈ ਆਰੇ ਵਾਲਿਆ ਵੇ ਨਾ ਚੀਰ ਦਰਖਤਾਂ ਨੂੰ। ਸਮਝ ਸਕੋ ਤਾਂ ਸਮਝ ਲਵੋ ਇਹ ਗੱਲਾਂ ਰਾਜ਼ ਦੀਆਂ, ਸੜਕ ਜਾਂਦਿਆਂ ਜੁੜ ਗਈਆਂ ਸਤਰਾਂ ਸਰਤਾਜ ਦੀਆਂ। ਸਮਝ ਸਕੋ ਤਾਂ ਸਮਝ ਲਵੋ ਇਹ ਗੱਲਾਂ ਰਾਜ਼ ਦੀਆਂ, ਸੜਕ ਜਾਂਦਿਆਂ ਜੁੜ ਗਈਆਂ ਸਤਰਾਂ ਸਰਤਾਜ ਦੀਆਂ। ਰੁੱਖਾਂ ਬਾਝੋਂ ਔਖਾ ਹੋ ਜਾਊ ਕੱਟਣਾ ਵਖਤਾਂ ਨੂੰ। ਸੁਣ ਭਾਈ ਆਰੇ ਵਾਲਿਆ ਵੇ ਨਾ ਚੀਰ ਦਰਖਤਾਂ ਨੂੰ। ਜੇ ਨਾ ਰਹੀ ਹਰਿਆਲੀ ਫੇਰ ਕੀ ਕਰਨਾ ਤਖਤਾਂ ਨੂੰ। ਸੁਣ ਭਾਈ ਆਰੇ ਵਾਲਿਆ ਵੇ ਨਾ ਚੀਰ ਦਰਖਤਾਂ ਨੂੰ। ਜੇ ਨਾ ਰਹੀ ਹਰਿਆਲੀ ਫੇਰ ਕੀ ਕਰਨਾ ਤਖਤਾਂ ਨੂੰ। ਸੁਣ ਭਾਈ ਆਰੇ ਵਾਲਿਆ ਵੇ ਨਾ ਚੀਰ ਦਰਖਤਾਂ ਨੂੰ।
ਚਲੋ।
ਕੋਲੇ ਆ ਜਾ ਹੋਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਸੀਂ ਅੱਜ ਫਿਰ ਦੁਬਾਰਾ ਬੂਟੇ ਲਾਉਣ ਲੱਗੇ ਹਾਂ ਜੀ, ਤੀਜਾ ਚੌਥਾ ਦਿਨ ਆ ਸਾਡਾ। ਪਹਿਲਾਂ ਵੀ ਅਸੀਂ ਦੋ ਤਿੰਨ ਵਾਰ ਬੂਟੇ ਲਾ ਗਏ ਤੇ ਅੱਜ ਅਸੀਂ ਆਏ ਹਾਂ ਸਵੇਰੇ। ਦਿਨੇ ਅਸੀਂ ਕੰਮ ਤੇ ਵੀ ਜਾ ਸਕਦੇ ਹਾਂ। ਸਵੇਰੇ ਅਸੀਂ ਆਏ ਹਾਂ ਅੱਜ ਤਕਰੀਬਨ ਪੌਣੇ ਕੁ ਪੰਜ ਵਜੇ ਤੇ ਹੁਣ ਸਾਢੇ ਛੇ ਹੋ ਗਏ, ਡੇਢ ਘੰਟਾ ਅਸੀਂ ਲਾਤਾ ਤੇ ਹੁਣ ਅਸੀਂ ਕੰਮ ਤੇ ਵੀ ਜਾ ਸਕਦੇ ਹਾਂ ਤੇ ਸਾਡੀ ਸੈਰ ਵੀ ਹੋ ਗਈ। ਤੇ ਬੇਨਤੀ ਆ, ਬੂਟੇ ਜਿਹੜੇ ਅਸੀਂ ਲਾਏ ਆ ਨਾ, ਪਲੀਜ਼ ਕਿਰਪਾ ਕਰਕੇ ਬੱਕਰੀਆਂ ਵਾਲਿਆਂ ਨੂੰ ਖਾਸ ਕਰਕੇ ਯਾਰ ਤੁਸੀਂ ਖਵਾਇਆ ਨਾ ਕਰੋ। ਤੇ ਅਸੀਂ ਬਹੁਤ ਮਿਹਨਤ ਨਾਲ ਲਾਉਂਦੇ ਆ। ਤੇ ਆ ਇੱਥੇ ਲਾਏ ਸੀਗੇ ਸੂਏ ਦੇ ਉੱਤੇ ਆ ਪੰਜ ਛੇ ਬੂਟੇ ਲਾਏ ਸੀ, ਉਹ ਲਾਏ ਸੀ ਸਾਰੇ ਪਿੱਪਲ ਤੇ ਬੋਹੜ। ਤੇ ਅਸੀਂ ਕੰਡੇ ਵੀ ਲਾਏ ਸੀ, ਕੰਡੇ ਲੱਗਣ ਦੇ ਬਾਵਜੂਦ ਵੀ ਪਤਾ ਨਹੀਂ ਕਿਵੇਂ ਖਵਾ ਤੇ ਦੁਬਾਰਾ ਹੁਣ ਕੰਡੇ ਲਾਏ ਆ। ਉਹਨਾਂ ਨੂੰ ਬੇਨਤੀ ਹੱਥ ਜੋੜ ਕੇ ਵੀ ਪਲੀਜ਼ ਵੱਡੇ ਤੁਸੀਂ ਖਵਾਈ ਜਾਂਦੇ ਹੋ ਨਾ, ਉਹ ਖਵਾ ਲਓ, ਇਹਨਾਂ ਨੂੰ ਛੋਟਿਆਂ ਨੂੰ ਨਾ ਖਵਾਓ। ਹੱਥ ਜੋੜ ਕੇ ਬੇਨਤੀ, ਜਦੋਂ ਇਹ ਵੱਡੇ ਹੋ ਗਏ ਫੇਰ ਹੀ ਇਹ ਖਵਾਉਣ ਦੇ ਕੰਮ ਹੋਣਗੇ। ਆਹ ਚਾਰ ਪੱਤਿਆਂ ਨਾਲ ਤਾਂ ਤੁਹਾਡੀ ਬੱਕਰੀ ਵੀ ਰੱਜਣ ਨਹੀਂ ਲੱਗੀ ਹੈ ਨਾ। ਇਹ ਇਹ ਹੱਥ ਜੋੜ ਕੇ ਖਾਸ ਕਰਕੇ ਬੱਕਰੀਆਂ ਵਾਲਿਆਂ ਨੂੰ ਬੇਨਤੀ ਆ, ਬਾਕੀ ਇਹ ਬੂਟੇ ਬਚ ਜਾਣਗੇ, ਬਸ ਬੱਕਰੀਆਂ ਵਾਲੇ ਬਚਾ ਕੇ ਰੱਖ ਲੈਣ। ਤੇ ਕੋਈ ਨਹੀਂ, ਪਾਣੀ ਨਹੀਂ ਪਾਉਣਾ ਕਿਸੇ ਨੇ ਨਾ ਪਾਵੇ, ਜੇ ਕੋਈ ਪਾ ਦੇ ਤਾਂ ਬਹੁਤ ਹੀ ਵਧੀਆ ਗੱਲ ਆ, ਨਹੀਂ ਵੀ ਪਾਉਣਾ ਤਾਂ ਕੋਈ ਨਹੀਂ, ਕੁਦਰਤ ਨੇ ਆਪ ਹੀ ਇਹਨਾਂ ਨੂੰ ਸਾਂਭ ਲੈਣਾ। ਪਰ ਤੁਸੀਂ ਪਲੀਜ਼ ਬਸ ਖਾਣ ਨਾ ਦਿਓ।
ਹੋਰ ਆ, ਅਸੀਂ ਆਪਣਾ ਕੋਈ ਪੇਜ ਜਾਂ ਕੋਈ ਮਤਲਬ ਇੰਸਟਾ ਤੇ ਕੋਈ ਫੋਲੋ ਫੂਲੋ ਵਗੈਰਾ ਨਹੀਂ ਕਰਨ ਨੂੰ ਕਹਿੰਦੇ, ਨਾ ਕੋਈ ਸਬਸਕ੍ਰਾਈਬ ਨੂੰ ਕਹਿਣਾਗਾ। ਤੇ ਅਸੀਂ ਬਸ ਇਹੀ ਕਹਿਣਾ, ਜੇ ਤੁਹਾਡਾ ਮਨ ਮਤਲਬ ਖੁਸ਼ ਹੁੰਦਾ ਜਾਂ ਤੁਹਾਡਾ ਲਾਈਕ ਕਰਨ ਨੂੰ ਵੀ ਜੀ ਕਰਦਾ, ਤੁਸੀਂ ਲਾਈਕ ਵੀ ਨਾ ਕਰੋ, ਪਰ ਤੁਸੀਂ ਵੀ ਬੂਟੇ ਲਾਓ। ਸਾਰਿਆਂ ਨੂੰ ਇਹ ਬੇਨਤੀ ਆ ਵੀ ਮਤਲਬ ਸਾਰੇ ਆਪੋ ਆਪਣੀ ਜ਼ਿੰਮੇਵਾਰੀ ਸਾਂਭੀਏ ਤੇ ਅਸੀਂ ਆਪਣੇ ਵਾਤਾਵਰਨ ਨੂੰ ਬਚਾਈਏ। ਸਤਿ ਸ਼੍ਰੀ ਅਕਾਲ ਜੀ।